ਭਾਗ ਚੌਥਾ, Sarbjit sangrurvi ਦੀ ਕਹਾਣੀ ਟਾਇਮ ਪਾਸ। ਬੇਸ਼ੱਕ ਮੈਨੂੰ ਤੂੰ ਧੋਖਾ ਦਿੱਤਾ ਹੈ, ਤੈਨੂੰ ਭੁੱਲਣਾ ਔਖਾ ਹੈ। ਬੇਸ਼ੱਕ ਤੂੰ ਮੇਰੀ ਜ਼ਰੂਰਤ ਸੀ ਤੇ ਹੈਂ, ਪਰ ਹੁਣ ਮੈਂ ਮਨ ਸਮਝਾ ਲਿਆ ਹੈ ਕਿ ਕੋਈ ਗੱਲ ਦਿਲ 'ਤੇ ਨਹੀਂ ਲਾਉਣੀ। ਪੈਸਿਆਂ ਕਰਕੇ ਮੈਂ ਤੇਰੇ ਕੋਲ ਕਦੇ ਆਉਂਦੀ ਸੀ ਤੇ ਹੁਣ ਦੇਖ ਲੋਕ ਮੇਰੇ ਕੋਲ ਪੈਸੇ ਲਈ ਆਉਂਦੇ ਨੇ। ਮੇਰੇ ਕੋਲ ਪੈਸਿਆਂ ਦੀ ਹੁਣ ਕੋਈ ਕਮੀ ਨਹੀਂ। ਹੁਣ ਮੈਨੂੰ ਕਿਸੇ ਦੀ ਕੋਈ ਘਾਟ ਨਹੀਂ, ਕੋਈ ਕਮੀ ਨਹੀਂ। ਹੁਣ ਮੈਨੂੰ ਕਿਸੇ ਦੀ ਜ਼ਰੂਰਤ ਨਹੀਂ, ਸਗੋਂ ਹਰ ਕੋਈ ਹੁਣ ਮੈਨੂੰ ਤਰਸਦਾ ਹੈ। ਮੈਨੂੰ ਹੁਣ ਵਿੱਚ ਕੋਈ ਵੀ ਮਿਲ ਗਿਆ, ਪਰ ਯਾਦ ਰੱਖ, ਤੈਨੂੰ ਮੈਂ ਕਿਸੇ ਹਾਲ ਵਿੱਚ ਨਹੀਂ ਛੱਡਣਾ। ਤੇਰੇ ਨਾਲ ਗੱਲ ਕਰਕੇ ਆਪਣਾ ਦਿਲ ਦਾ ਕੁਝ ਭਾਰ ਹਲਕਾ ਕਰਨਾ ਸੀ। ਤੂੰ ਹੁਣ ਕਿਤੇ ਗਿਆ ਜਾਂ ਮੇਰੇ ਨਾਲ ਧੋਖਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਦੇਖ ਲਵੀਂ, ਜੇ ਪੈਸੇ ਖਰਚ ਤੇਰਾ ਪੱਤਾ ਕਟਵਾ ਸਕਦੀ ਹਾਂ ਤਾਂ ਪੱਤਾ ਕਟਾ ਸਕਦੀ ਹਾਂ। ਇਹ ਕਹਿ ਕੇ ਗਗਨ ਨੇ ਫੋਨ ਕੱਟ ਦਿੱਤਾ। ਸਰਜੀਤ ਨੂੰ ਇੰਨਾ ਪਤਾ ਲੱਗ ਗਿਆ ਸੀ ਕਿ ਗਗਨ ਦਾ ਸ਼ੈਰੀ ਨਾਲ ਨਜਾਇਜ਼ ਰਿਸ਼ਤਾ ਹੈ, ਜਿਸ ਬਾਰੇ ਗਗਨ ਦੇ ਪਤੀ ਨੂੰ ਪਤਾ ਹੋਣਾ। ਹੁਣ ਸਰਜੀਤ ਆਪਣੇ ਕੰਮ ਵਿੱਚ ਮਸਤ ਰਹਿਣ ਲੱਗਾ, ਪਰ ਕਦੇ ਨਾ ਕਦੇ ਮਨ।